ਨਾਗਰਿਕ।
ਅਸੀਂ ਭਾਰਤ ਦੇ ਨਾਗਰਿਕ।
ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ।
ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ।
ਇਹ ਪ੍ਰਣ ਕਰਦੇ ਹਾਂ।
ਇਹ ਪ੍ਰਣ ਕਰਦੇ ਹਾਂ।
ਕਿ ਅਸੀਂ ਆਪਣੇ।
ਕਿ ਅਸੀਂ ਆਪਣੇ।
ਦੇਸ਼ ਦੀਆਂ।
ਦੇਸ਼ ਦੀਆਂ।
ਲੋਕਤੰਤਰੀ।
ਲੋਕਤੰਤਰੀ।
ਪਰੰਪਰਾਵਾਂ ਕਾਇਮ ਰੱਖਦੇ ਹੋਏ।
ਪਰੰਪਰਾਵਾਂ ਕਾਇਮ ਰੱਖਦੇ ਹੋਏ।
ਸੁਤੰਤਰ।
ਸੁਤੰਤਰ।
ਨਿਰਪੱਖ।
ਨਿਰਪੱਖ।
ਸ਼ਾਂਤਮਈ।
ਸ਼ਾਂਤਮਈ।
ਚੋਣਾਂ ਦੇ।
ਚੋਣਾਂ ਦੇ।
ਮਾਣ ਬਰਕਰਾਰ ਰੱਖਦੇ ਹੋਏ।
ਮਾਣ ਬਰਕਰਾਰ ਰੱਖਦੇ ਹੋਏ।
ਨਿਡਰ ਹੋ ਕੇ।
ਨਿਡਰ ਹੋ ਕੇ।
ਧਰਮ।
ਧਰਮ।
ਵਰਗ।
ਵਰਗ।
ਜਾਤੀ।
ਜਾਤੀ।
ਭਾਈਚਾਰੇ।
ਭਾਈਚਾਰੇ।
ਭਾਸ਼ਾ।
ਭਾਸ਼ਾ।
ਜਾਂ ਹੋਰ ਕਿਸੇ ਵੀ।
ਜਾਂ ਹੋਰ ਕਿਸੇ ਵੀ।
ਲਾਲਚ ਦੇ ਪ੍ਰਭਾਵ ਤੋਂ ਬਿਨਾਂ।
ਲਾਲਚ ਦੇ ਪ੍ਰਭਾਵ ਤੋਂ ਬਿਨਾਂ।
ਸਾਰੀਆਂ ਚੋਣਾਂ ਵਿੱਚ।
ਸਾਰੀਆਂ ਚੋਣਾਂ ਵਿੱਚ।
ਸਾਰੀਆਂ ਚੋਣਾਂ ਵਿੱਚ।
ਸਾਰੀਆਂ ਚੋਣਾਂ ਵਿੱਚ।
ਆਪਣੇ ਵੋਟ ਦੇ ਹੱਕ ਲਈ।
ਆਪਣੇ ਵੋਟ ਦੇ ਹੱਕ ਲਈ।
ਵਰਤੋਂ ਕਰਾਂਗੇ।
ਵਰਤੋਂ ਕਰਾਂਗੇ।
ਜੈ ਹਿੰਦ।
ਜੈ ਹਿੰਦ।
ਅੱਜ ਜ਼ਿਲ੍ਹਾ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਵੋਟਰਾਂ ਨੂੰ ਵੋਟਾਂ ਪਾਉਣ ਸੰਬੰਧੀ ਲਾਮਬੰਦ ਕਰਨ ਲਈ ਮਿਸ਼ਨ ਸਵੀਪ ਤਹਿਤ ਸਰਹੱਦੀ ਪਿੰਡ ਡੇਹਰੀਵਾਲ ਕਿਰਨ ਤੋਂ ਨੌਜਵਾਨ ਗੁਰਜੀਤ ਸਿੰਘ ਬਾਜਵਾ ਘੋੜੀਆਂ ਦੇ ਮਾਲਕ ਦੀ ਅਗਵਾਈ ਵਿੱਚ ਪਿੰਡ ਪਿੰਡ ਹੋਕਾ ਦੇਣ ਲਈ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਐਸਡੀਐਮ ਜੋਤ ਮਨਾ ਸਿੰਘ ਕਲਾਸੋ ਕਲਾਨੌਰ ਵੱਲੋਂ ਸਮੂਹ ਜ਼ਿਲ੍ਹਾ ਪ੍ਰਸ਼ਾਸਨ ਅਤੇ ਨੌਜਵਾਨਾਂ ਸਮੇਤ ਮਿਸ਼ਨ ਸਵੀਪ ਤਹਿਤ ਸ਼ਪਥ ਗ੍ਰਹਿਣ ਕੀਤੀ ਗਈ ਤੇ ਇਹਨਾਂ ਲੋਕ ਸਭਾ ਚੋਣਾਂ ਵਿੱਚ ਵੱਧ ਤੋਂ ਵੱਧ ਵੋਟਾਂ ਦਾ ਮਤਦਾਨ ਕਰਕੇ ਦੇਸ਼ ਦੇ ਭਵਿੱਖ ਲਈ ਚੰਗੇ ਉਮੀਦਵਾਰ ਚੁਣਨ ਲਈ ਪ੍ਰੇਰਿਤ ਕੀਤਾ ਗਿਆ। ਪਿੰਡ ਪਿੰਡ ਹੋਕਾ ਦੇਣ ਲਈ ਵੱਡੀ ਗਿਣਤੀ ਵਿੱਚ ਘੋੜ ਸਵਾਰਾਂ ਨੇ ਹਿੱਸਾ ਲੈਂਦੇ ਹੋਏ ਪਿੰਡ ਡੇਹਰੀਵਾਲ ਕਿਰਨ ਤੋਂ ਲੈ ਕੇ ਵੱਖ-ਵੱਖ ਪਿੰਡਾਂ ਰਾਹੀਂ ਹੁੰਦੇ ਹੋਏ ਇਹ ਘੋੜਸਵਾਰ ਰਾਈਡਿੰਗ ਸੱਚਖੰਡ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਦਰਬਾਰ ਬੋਹੜ ਵਡਾਲਾ ਵਿਖੇ ਸਮਾਪਤ ਹੋਈ। ਇਸ ਮੌਕੇ ਗੱਲਬਾਤ ਦੌਰਾਨ ਨੌਜਵਾਨ ਗੁਰਦੀਪ ਸਿੰਘ ਬਾਜਵਾ ਨੇ ਨੌਜਵਾਨਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਦੇਸ਼ ਦੇ ਚੰਗੇ ਨਾਗਰਿਕ ਬਣਨ ਲਈ ਉਹ ਨਸ਼ੇ ਵਰਗੀਆਂ ਭਿਆਨਕ ਆਦਤਾਂ ਨੂੰ ਛੱਡ ਕੇ ਘੋੜੀਆਂ ਰੱਖਣ ਲਈ ਪ੍ਰੇਰਿਤ ਕੀਤਾ ਗਿਆ ਤੇ ਇਹਨਾਂ ਚੋਣਾਂ ਵਿੱਚ ਬਿਨਾਂ ਕਿਸੇ ਲਾਲਚ ਤੋਂ ਆਪਣੇ ਵੋਟ ਦਾ ਸਹੀ ਮਤਦਾਨ ਕਰਕੇ ਚੰਗੇ ਲੀਡਰਾਂ ਨੂੰ ਚੁਣਨ ਲਈ ਪ੍ਰੇਰਿਤ ਕੀਤਾ ਗਿਆ। Bureau report, all Punjab news.
ਅੱਜ ਤਰੀਕ 19 ਮਾਰਚ 2024, ਪਿੰਡ ਡੇਹਰੀਵਾਲ ਕਿਰਨ ਤੋਂ ਘੋੜਿਆਂ ਦੀ ਰਾਈਡ ਰੱਖੀ ਗਈ ਸੀ ਨੌਜਵਾਨਾਂ ਵੱਲੋਂ। ਉਹ ਰਾਈਡ ਨੂੰ ਅਸੀਂ ਲੈ ਕੇ ਪਿੰਡ ਬੋਹੜ ਵਾਲਾ ਪਿੰਡ ਬਾਬਾ ਸ਼੍ਰੀ ਚੰਦ ਦੇ ਗੁਰਦੁਆਰੇ ਵਿੱਚ ਪਹੁੰਚੇ ਹਾਂ। ਇੱਥੇ ਆਣ ਕੇ ਨੌਜਵਾਨਾਂ ਨੇ ਘੋੜਿਆਂ ਦੀ ਰਾਈਡ ਨੂੰ ਬਹੁਤ ਵਧੀਆ ਸਹਿਯੋਗ ਦਿੱਤਾ, ਨਸ਼ਾ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ ਤੇ ਨੌਜਵਾਨਾਂ ਨੂੰ ਘੋੜੀਆਂ ਰੱਖਣ ਵਾਸਤੇ ਪ੍ਰੇਰਿਤ ਕੀਤਾ।
ਸਰ, ਕਿੰਨੇ ਚਿਰ ਤੋਂ ਜਿਹੜਾ ਤੁਹਾਨੂੰ ਇਹ ਸ਼ੌਂਕ ਜਿਹੜਾ ਕਦੋਂ ਤੋਂ ਪਿਆ ਹੈ?
5-6 ਸਾਲ ਤੋਂ ਇਹ ਘੋੜੀਆਂ ਦਾ ਕੰਮ ਕਰ ਰਹੇ ਹਾਂ, ਅੱਗੇ ਵੀ ਕਰਾਂਗੇ, ਹੋਰ ਨੌਜਵਾਨਾਂ ਨੂੰ ਵੀ ਘੋੜੀਆਂ ਵਿੱਚ ਲੈ ਕੇ ਆਵਾਂਗੇ।
ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਹੈ ਇਸ
ਬਹੁਤ ਉਤਸ਼ਾਹ ਜੀ ਨੌਜਵਾਨਾਂ 'ਚ, ਤੁਸੀਂ ਦੇਖਿਆ ਹੀ ਹੈ, ਵੀਡੀਓ ਕਲਿੱਪਾਂ ਵੇਖਿਆ, ਸਭ ਕੁਝ ਦੇਖਿਆ, ਨੌਜਵਾਨਾਂ 'ਚ ਬਹੁਤ ਉਤਸ਼ਾਹ ਇਸ ਚੀਜ਼ ਨੂੰ ਲੈ ਕੇ। ਅੱਗੇ ਵੀ ਪ੍ਰੋਗਰਾਮ ਕਰਿਆ ਕਰਾਂਗੇ।
ਕੋਈ ਨੌਜਵਾਨ ਪੀੜ੍ਹੀ ਵਾਸਤੇ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਸੇ ਸੰਦੇਸ਼ ਹੈ ਜੀ, ਨਸ਼ਿਆਂ ਤੋਂ ਦੂਰ ਰਹੋ, ਘੋੜਿਆਂ ਦੇ ਕੰਮ 'ਚ ਜੁੜੋ, ਇਹ ਕੰਮ ਨੂੰ ਅੱਗੇ ਲੈ ਕੇ ਚੱਲੀਏ।
ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਵੇਂ ਦਾ ਸਾਥ ਮਿਲਿਆ?
ਪ੍ਰਸ਼ਾਸਨ ਵੱਲੋਂ ਡੀਸੀ ਸਾਹਿਬ ਨੂੰ ਅੱਜ ਦੇ ਮੁੱਖ ਮਹਿਮਾਨ ਮੰਨਿਆ ਗਿਆ ਸੀ। ਡੀਸੀ ਸਾਹਿਬ ਨਹੀਂ ਪਹੁੰਚ ਸਕੇ ਕਿਸੇ ਕੰਮ ਕਰਕੇ, ਚਲੋ ਡੀਸੀ ਸਾਹਿਬ ਨਾਲ ਬਾਅਦ ਚ ਮੀਟਿੰਗ ਕਰਾਂਗੇ, ਇਸ ਚੱਕਰ ਬਾਰੇ ਵੀ ਗੱਲ ਕਰਾਂਗੇ।
ਮਾਨਯੋਗ ਡੀਸੀ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਦੀ ਅਗਵਾਈ ਵਿੱਚ ਅਸੀਂ ਸਵੀਪ ਐਕਟੀਵਿਟੀ ਕਰਵਾ ਰਹੇ ਹਾਂ ਤੇ ਇਸ ਐਕਟੀਵਿਟੀ ਦੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਸਾਰੇ ਆਪਣੇ ਜਿਹੜਾ ਰਾਈਟ ਟੂ ਵੋਟ ਹੈ, ਉਹਦਾ ਵਰਤੋਂ ਕਰਦੇ ਹੋਏ ਸਾਰੇ ਵੋਟ ਪਾਓ ਤੇ ਇਸ ਇਲੈਕਸ਼ਨਸ ਨੂੰ ਸਕਸੈਸਫੁਲ ਬਣਾਓ।
ਤੇ ਮੈਂ ਤੁਹਾਨੂੰ ਦੇ ਦੇਣਾ OTP, OTP ਤੁਹਾਨੂੰ। ਠੀਕ ਠੀਕ। ਹਾਂ, ਤੁਸੀਂ ਉਸ ਨੂੰ ਕਰੋ ਨਾ, ਆ ਜਾਏਗਾ ਤਾਂ ਪੁੱਛ ਲਓ ਮੈਨੂੰ, ਕੋਈ ਕਰ
ਅਸੀਂ ਬਹੁਤ ਸਾਰੇ ਇੰਤਜ਼ਾਮ ਕੀਤੇ ਹੈ, ਪਰ ਉਹ ਇੰਤਜ਼ਾਮ ਤभी ਸਕਸੈਸਫੁਲ ਜੇ ਸਾਰੇ ਆਪਣੇ ਜਿਹੜਾ ਰਾਈਟ ਟੂ ਵੋਟ ਹੈ, ਉਹਨੂੰ ਐਕਸ ਕਰਨਗੇ। ਤੇ ਮੇਰੀ ਇਹੀ ਅਪੀਲ ਹੈ ਕਿ ਸਾਰੇ ਨੇ ਰਾਈਟ ਟੂ ਵੋਟ ਦਾ ਵਰਤੋਂ ਕਰਦੇ ਹੋਏ ਆਪਣੇ ਵੋਟ ਪਾਉਣ ਤੇ ਇਲੈਕਸ਼ਨਸ ਨੂੰ ਸਕਸੈਸਫੁਲ ਬਣਾਉਣ। Thank you.
Madam, ਅੱਜ ਕਿਹੜੇ ਕਿਹੜੇ
ਕਲਾਨੌਰ तक जी पूरी इवेंट वहाँ तक कैरी आउट होगा and I am very hopeful कि सारे बच्चों को बहुत ही मोटिवेशन मिलेगी और सिर्फ बच्चों को ही नहीं, इवन उनके पेरेंट्स, रिलेटिव्स, हर एक सिटीज़न को एक मोटिवेशन मिलेगी ताकि वो अपना जो वोट है वो कास्ट कर सकें।
ਅਸੀਂ ਅੱਜ ਪਿੰਡ ਜਿਹੜਾ ਵਾ ਕਲਾਨੌਰ ਦੇ ਵਿੱਚ ਪਿੰਡ ਡੇਰੀਵਾਲ 'ਚ ਜਿਹੜਾ ਪ੍ਰੋਗਰਾਮ ਰੱਖਿਆ ਸੀ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਨੇ ਆਉਣਾ ਸੀ। ਇਲੈਕਸ਼ਨ ਕਮਿਸ਼ਨ ਦੀਆਂ ਕੁਝ ਹਦਾਇਤਾਂ ਦੇ ਕੁਝ ਮੀਟਿੰਗਾਂ ਕਰਕੇ ਟਾਈਮ ਜਿਹੜਾ ਵਾ ਉਹ ਬਦਲਣ ਕਰਕੇ ਨਹੀਂ ਆ ਸਕੇ। ਉਹਨਾਂ ਨੇ ਐਸਡੀਐਮ ਮੈਡਮ ਜੀ ਨੂੰ ਭੇਜਿਆ ਵਾ ਔਰ ਅਸੀਂ ਸਾਰੀ ਸਵੀਪ ਦੀ ਟੀਮ ਵੀ ਇੱਥੇ ਆਏ ਆ ਔਰ ਗੁਰਦੀਪ ਸਿੰਘ ਬਾਜਵਾ ਜੀ ਦਾ ਜਿਹੜਾ ਸਾਰੇ ਇੱਥੇ ਉਹਨਾਂ ਨੇ ਘੋੜੇ ਘੋੜੀਆਂ ਦਾ ਬੜਾ ਅੱਛਾ ਇੱਕ ਬਣਾਇਆ ਵਾ, ਸਾਰਾ ਇਲਾਕਾ ਨਿਵਾਸੀ ਇਕੱਠੇ ਹੋਏ ਨੇ। ਅਸੀਂ ਸਾਰਿਆਂ ਨੂੰ ਇਹੋ ਸੁਨੇਹਾ ਦੇ ਰਹੇ ਹਾਂ ਕਿ ਸਾਰੇ ਵੱਧ ਤੋਂ ਵੱਧ ਜਿਹੜੀਆਂ ਨੇ ਵੋਟਾਂ ਪਾਓ ਔਰ ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਬੂਥ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਜਿੱਥੇ ਜਿਹੜੀ ਸਾਡੀ ਪਰਸੈਂਟੇਜ ਜਿਹੜੀ ਉਹ 70 ਤੋਂ ਹੋਵੇ। ਉਹ ਮੈਸੇਜ ਜਿਹੜਾ ਵੋਟਾਂ ਦਾ ਦੇਣ ਵਾਸਤੇ ਅਸੀਂ ਜਿਹੜਾ ਵਾ ਘਰ ਘਰ, ਮੁਹੱਲਿਆਂ 'ਚ, ਪਿੰਡ ਵਿੱਚ, ਸਕੂਲਾਂ ਦੇ ਵਿੱਚ ਆਪਣੀ ਪੂਰੀ ਜੀ ਜਾਨ ਮੇਰੀ ਟੀਮ ਨੇ ਜਿਹੜੀ ਮਿਹਨਤ ਹੋਈ ਆ। ਮੈਂ ਆਸ ਕਰਦਾ ਕਿ ਵਧੀਆ।
ਜੀ, ਆਪਣਾ ਜਿਹੜਾ ਮੇਨ ਮਕਸਦ ਸੀਗਾ, ਇਹ ਨਸ਼ਿਆਂ ਨੂੰ, ਆਪਣਾ ਲੜਕਿਆਂ ਨੂੰ, ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਸੀ ਤੇ ਆਪਣਾ ਘੋੜਿਆਂ ਵੱਲ ਆਉਣ ਲਈ ਪ੍ਰੇਰਿਤ ਕਰਨ ਵਾਸਤੇ ਰੱਖਿਆ ਗਿਆ ਸੀ, ਜੋ ਕਿ ਨਗਰ ਡੇਅਰੀਵਾਲ ਕਿਰਨ ਤੋਂ ਚੱਲ ਕੇ ਤੇ ਆਪਣਾ ਬੋਹੜ ਵਡਾਲਾ ਵਿਖੇ ਆਣ ਕੇ ਅਸੀਂ ਸਮਾਪਤ ਕੀਤਾ। ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਗਿਆ ਔਰ ਬਹੁਤ ਵਧੀਆ ਤਰੀਕੇ ਨਾਲ ਇਹ ਜਿਹੜਾ ਕੰਮ ਸਾਡਾ ਨੇਪਰੇ ਚੜ੍ਹਿਆ।
ਭਾਜੀ, ਅੱਜ ਕੱਲ੍ਹ ਮੇਲੇ ਚੱਲ ਰਹੇ ਆ, ਮੇਲਿਆਂ ਦੇ ਵਿੱਚ ਕਈ ਲੋਕ ਜਿਹੜੇ ਹੁੱਲੜਬਾਜ਼ ਕਰਕੇ ਟਰੈਕਟਰਾਂ ਤੇ ਵੱਡੇ ਵੱਡੇ ਸਪੀਕਰ ਲਾ ਕੇ ਲੋਕਾਂ ਨੂੰ ਮਤਲਬ ਖਰਾਬ ਕਰਦੇ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਤਾਂ ਬਿਲਕੁਲ ਗਲਤ ਗੱਲ ਆ ਜੀ। ਜੇ ਆਪਾਂ ਸੇਵਾ ਭਾਵਨਾ ਨਾਲ ਗੁਰੂ ਘਰ ਜਾਣਾ ਵਾ ਤਾਂ ਸੇਵਾ ਭਾਵਨਾ ਨਾਲ ਜਾਣਾ ਚਾਹੀਦਾ। ਜੇਕਰ ਆਪਾਂ ਵੂਫਰ ਲਾ ਕੇ, ਡੈਕ ਲਾ ਕੇ ਜਾਂਦੇ ਆ ਤੇ ਉਹ ਤੇ ਹੂੜ ਮਾਤਾ, ਨਾ ਕਿ ਆਪਾਂ ਕੋਈ ਸੇਵਾ ਭਾਵਨਾ ਵਾਲਾ ਕੰਮ। ਉਹ ਤੇ ਇੱਕ ਮੇਲੇ ਦਾ ਰੂਪ ਧਾਰ ਕੇ ਆਪਾਂ ਚੱਲ ਜਾਂਦੇ ਆ। ਜੇ ਗੁਰੂ ਘਰ ਜਾਣਾ ਵਾ ਤੇ ਬਿਲਕੁਲ ਨਿਮਾਣੇ ਹੋ ਕੇ ਜਾਓ ਔਰ ਸੰਗਤ ਦੇ ਰੂਪ 'ਚ ਜਾਓ।